ਸੰਵਿਧਾਨ ਵਿਰੋਧੀ ਤਾਕਤਾਂ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਸੰਵਿਧਾਨ ਜ਼ਿੰਦਾਬਾਦ! ਜ਼ਿੰਦਾਬਾਦ, ਜ਼ਿੰਦਾਬਾਦ! ਬਾਬਾ ਸਾਹਿਬ, ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
ਗਵਈ ਸਾਹਿਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗਵਈ ਸਾਹਿਬ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਗਵਈ ਸਾਹਿਬ, आगे बढ़ो, हम तुम्हारे साथ। ਅੱਜ ਦਾ ਜਿਹੜਾ ਪ੍ਰੋਟੈਸਟ ਹੈ, ਉਹ ਪ੍ਰੋਟੈਸਟ ਉਸ ਘਟਨਾ ਦੇ ਅਗੇਂਸਟ ਕੀਤਾ ਜਾ ਰਿਹਾ, ਜਿਸ ਘਟਨਾ ਨੇ ਦੇਸ਼ ਦੀ ਸਰਵੋੱਚ ਨਿਆਲੇ ਨੂੰ ਸ਼ਰਮਸ਼ਾਰ ਕਰ ਦਿੱਤਾ ਔਰ ਨਿਆਲੇ ਦੀ ਜਿਹੜੀ ਇੱਜ਼ਤ ਆ, ਉਸ ਨੂੰ ਤਾਰ-ਤਾਰ ਕਰ ਦਿੱਤਾ। ਤੁਸੀਂ ਸੁਣਿਆ ਹੋਣਾ ਕਿ ਪਿਛਲੇ ਦਿਨੀਂ ਇੱਕ ਵਕੀਲ, ਉਸਨੇ Honourable Chief Justice of India B R Gavai ਜੀ, ਉਹਨਾਂ ਦੇ ਉੱਪਰ ਚੱਲਦੇ ਟ੍ਰਾਇਲ ਦੇ ਅੰਦਰ ਚੱਪਲ ਸੁੱਟੀ ਔਰ ਉਹਦੇ ਪਿੱਛੇ ਦੀ ਕਹਾਣੀ ਸਾਰੇ ਚੈਨਲਸ ਦੇ ਉੱਪਰ, ਸੋਸ਼ਲ ਮੀਡੀਆ ਦੇ ਉੱਪਰ ਬੜੀ ਕਲੀਅਰ ਚੱਲ ਰਹੀ ਆ। ਸਾਥੀਓ, ਜੇ ਕਿਸੇ ਆਰਗੇਨਾਈਜੇਸ਼ਨ ਦਾ ਫੰਕਸ਼ਨ ਅਟੈਂਡ ਕਰਨ ਤੋਂ ਗਵਈ ਸਾਹਿਬ ਦੇ ਮਾਤਾ ਜੀ ਨਾ ਕਰਦੇ ਆ ਕਿ ਮੇਰੀ ਸੋਚ ਤੁਹਾਡੀ ਸੋਚ ਨਾਲ ਨਹੀਂ ਮਿਲਦੀ, ਤੇ ਫਿਰ ਮੈਨੂੰ ਨਹੀਂ ਲੱਗਦਾ ਕੋਈ ਗਵਈ ਸਾਹਿਬ ਦਾ ਉਹਦੇ ਚ ਗੁਨਾਹ ਆ ਜਾਂ ਗਵਈ ਸਾਹਿਬ ਦੀ ਮਾਤਾ ਦਾ ਗੁਨਾਹ ਆ। ਜੇ ਸਾਡੀ ਸੋਚ ਕਿਸੇ ਨਾਲ ਨਹੀਂ ਮਿਲਦੀ, ਅਸੀਂ ਉਹਦੇ ਰੀਤੀ ਰਿਵਾਜ ਔਰ ਉਹਦੀਆਂ ਜਿਹੜੀਆਂ ਮਾਨਿਅਤਾਵਾਂ ਆ, ਉਹਨੂੰ ਅਸੀਂ ਨਹੀਂ ਮੰਨਦੇ। ਇਸ ਕਰਕੇ ਗਵਈ ਸਾਹਿਬ ਦੇ ਉੱਪਰ ਇਹ ਸਜ਼ਾ ਗਵਈ ਸਾਹਿਬ ਨੂੰ ਦਿੱਤੀ ਕਿ ਚੱਲਦੇ ਟ੍ਰਾਇਲ ਦੇ ਅੰਦਰ ਇੱਕ ਸ਼ਰਮਾ ਜੀ ਵਕੀਲ ਹੈਗੇ ਨੇ, ਉਹਨਾਂ ਨੇ ਵਗਾਹ ਕੇ ਚੱਪਲ ਉਹਨਾਂ ਵੱਲ ਮਾਰੀ। ਉਸ ਤੋਂ ਇਲਾਵਾ ਤੁਸੀਂ ਸੁਣਿਆ ਹੋਣਾ ਕਿ ਵਾਈ ਨਰੇਸ਼ ਕੁਮਾਰ IPS, ਉਹਨਾਂ ਨੂੰ ਇਹ ਜਿਹੜਾ ਮਨੂਵਾਦੀ ਸਿਸਟਮ ਆ, ਉਹਨੇ ਇਸ ਕਦਰ ਅੰਡਰ ਪ੍ਰੈਸ਼ਰ ਕੀਤਾ, ਉਹਨਾਂ ਨੂੰ ਇੰਨਾ ਡਿਪਰੈਸ ਕੀਤਾ ਕਿ ਉਹ ਵਿਚਾਰਾ IPS ਅਫਸਰ, ਸਾਡਾ ਦਲਿਤ ਭਰਾ, ਆਤਮ ਹੱਤਿਆ ਕਰ ਲਈ। ਸੁਸਾਈਡਲ ਨੋਟ ਲਿਖਿਆ ਕਿ ਇਹਨਾਂ ਇਹਨਾਂ ਲੋਕਾਂ ਨੇ ਮੈਨੂੰ ਪਰੇਸ਼ਾਨ ਕੀਤਾ। ਔਰ ਤੁਸੀਂ ਇਸ ਗੱਲ ਤੇ ਯਕੀਨ ਕਰੋਗੇ ਕਿ ਅਜੇ ਤੱਕ ਉਹਨਾਂ ਲੋਕਾਂ ਤੇ ਕੋਈ ਪਰਚਾ ਨਹੀਂ ਹੋਇਆ। ਅਸੀਂ ਇੱਥੇ ਇਹ ਚਾਹੁੰਦੇ ਹਾਂ ਕਿ ਗਵਈ ਸਾਹਿਬ ਦੇ ਉੱਤੇ ਜਿਹੜਾ ਹਮਲਾ ਹੋਇਆ ਔਰ ਜਿਹੜੀਆਂ ਤਾਕਤਾਂ ਨੇ ਵਾਈ ਨਰੇਸ਼ ਕੁਮਾਰ IPS, ਉਹਨਾਂ ਨੂੰ ਇਸ ਦੁਨੀਆ ਤੋਂ ਜਾਣ ਲਈ ਮਜਬੂਰ ਕਰ ਦਿੱਤਾ, ਉਹਨਾਂ ਦੇ ਖਿਲਾਫ ਮੁਕੇਰੀਆਂ 'ਚ ਵੀ ਪਰਚਾ ਹੋਣਾ ਚਾਹੀਦਾ। ਤੇ ਮੈਂ ਆਪਣੇ ਸਾਥੀ, ਪੂਰੇ ਭਾਰਤ ਦੇ ਦਲਿਤ ਲੋਕ, OBC ਲੋਕ, ਘੱਟ ਗਿਣਤੀ ਲੋਕ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਆਪਣੇ ਆਪਣੇ ਸ਼ਹਿਰ ਦੇ ਅੰਦਰ ਉਹਨਾਂ ਲੋਕਾਂ ਦੇ ਖਿਲਾਫ ਪਰਚੇ ਦਰਜ ਕਰਾਓ।
ਜੈ ਭੀਮ, ਜੈ ਭਾਰਤ। ਜਿੰਨੇ ਵੀ ਸਾਥੀ ਅੱਜ ਸੰਘਰਸ਼ ਦੇ ਵਿੱਚ ਇਕੱਠੇ ਹੋਏ ਆ, ਸਭ ਤੋਂ ਪਹਿਲਾਂ ਸਭ ਦਾ ਧੰਨਵਾਦ। ਇੱਕ ਛੋਟੀ ਜਿਹੀ ਕਾਲ ਦੇ ਉੱਤੇ ਸਾਰੇ ਸਾਥੀਆਂ ਨੇ ਇਕੱਠ ਕੀਤਾ ਆ।
ਜੋ ਵੀ ਅੱਜ ਦੇਸ਼ ਅੰਦਰ ਚੱਲ ਰਿਹਾ, ਉਹ ਬਹੁਤ ਹੀ ਸ਼ਰਮਸਾਰ ਕਰ ਰਿਹਾ ਆ ਭਾਰਤ ਦੇ ਵਤੀਰੇ ਨੂੰ ਬਾਹਰਲੇ ਦੇਸ਼ਾਂ ਵਿੱਚ ਵੀ। ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਹੈ ਕਿ ਸਰਵਉੱਚ ਅਦਾਲਤ, ਜਿੱਥੇ ਜੱਜ ਵੀ ਜਿਹੜਾ ਸੁਰੱਖਿਅਤ ਨਹੀਂ ਆ, ਤੇ ਆਮ ਲੋਕਾਂ ਦਾ ਕੀ ਹਾਲ ਹੋਵੇਗਾ? ਅੱਜ ਭਾਜਪਾ ਨੇ, ਆਰਐਸਐਸ ਨੇ ਇੰਨੀ ਕੁ ਜ਼ਿਆਦਾ ਨਫ਼ਰਤ ਫੈਲਾ ਦਿੱਤੀ ਹੈ ਕਿ ਹਰ ਕੋਈ ਆਪਣਾ ਹੀ ਏਜੰਡਾ ਬਣਾ ਕੇ ਤੁਰਿਆ ਹੋਇਆ ਆ। ਦੇਸ਼ ਵਿੱਚ ਇਕਜੁੱਟਤਾ ਦੀ ਗੱਲ ਨਹੀਂ ਹੋ ਰਹੀ। ਦੇਸ਼ ਜਿਹੜਾ ਉਹ ਵਿਭਾਜਿਤ ਹੋ ਰਿਹਾ ਹੈ, ਨਾ ਧਰਮ ਨਿਰਪੱਖ ਰਿਹਾ ਆ ਦੇਸ਼, ਨਾ ਹੀ ਲੋਕ ਜਿਹੜੇ ਆ ਉਹ ਸੁਰੱਖਿਅਤ ਮਹਿਸੂਸ ਕਰਦੇ ਆ। ਸੋ ਜੇ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਰਹੀਆਂ ਤੇ ਉਹ ਇੱਕ ਬੜੀ ਵੱਡੀ ਥਿਊਰੀ ਆ ਕਿ ਹਾਂ ਵੀ action have a different reaction, ਕਿ ਮਤਲਬ ਜੇ ਐਕਸ਼ਨ ਕਰਾਂਗੇ ਤੇ ਉਹਦਾ ਰਿਐਕਸ਼ਨ ਵੀ ਜਿਹੜਾ ਆ ਉਹ ਹੋਊਗਾ। ਸੋ ਇਹਦੇ ਨਾਲ ਕੀ ਆ, ਦੇਸ਼ ਦਾ ਨੁਕਸਾਨ ਹੋਊਗਾ, ਦੇਸ਼ ਜਿਹੜਾ ਵਿਭਾਜਿਤ ਹੋਊਗਾ। ਸੋ ਲੋਕਾਂ ਨੂੰ ਚਾਹੀਦਾ ਹੈ, ਉਹ ਭਾਵੇਂ ਉਹ ਕਿਸੇ ਵੀ ਤਬਕੇ ਦੇ ਹੋਣ, ਇਕਜੁੱਟ ਹੋ ਕੇ ਜਿਹੜਾ ਆ ਉਹ ਕੰਮ ਕਰਨ।
ਅੱਜ ਦਾ ਇਹ ਰੋਸ ਧਰਨਾ, ਜਿਹਦੇ ਵਿੱਚ ਸ਼ਮੂਲੀਅਤ ਸਰਬ ਸਮਾਜ ਨੇ ਕੀਤੀ ਹੈ, ਭਗਵਾਨ ਵਾਲਮੀਕ ਮਹਾਰਾਜ ਜੀ ਦੇ ਅਨੁਯਾਈ ਔਰ ਨਾਭਾ ਦਾਸ ਸੁਸਾਇਟੀ ਦੇ ਸਾਰੇ ਸਦੱਸਿਆ ਔਰ ਗੁਰੂ ਰਵਿਦਾਸ ਸੇਵਾਵਾਂ ਔਰ ਕਿਸਾਨ ਜਥੇਬੰਦੀਆਂ ਨੇ ਅੱਜ ਜਿਹੜਾ ਦੇਸ਼ ਦੇ ਵਿੱਚ ਜਵਲੰਤ ਮੁੱਦਾ ਸੀ, ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਸ੍ਰੀ ਗਵਈ ਜੀ ਦੇ ਜਦੋਂ ਕੋਈ ਕੇਸ ਦੀ ਸੁਣਵਾਈ ਹੋ ਰਹੀ ਸੀ ਤਾਂ ਉਸ ਵੇਲੇ ਇੱਕ ਗੰਦੀ ਮਾਨਸਿਕਤਾ ਦੇ ਵਿਅਕਤੀ ਨੇ ਉਹਨਾਂ ਵੱਲ ਜੁੱਤੀ ਨੂੰ ਉਛਾਲਿਆ, ਜਿਹੜਾ ਕਿ ਪੂਰੇ ਦੇਸ਼ ਦਾ ਔਰ ਸਾਰਾ ਹੀ ਜਿਹੜਾ ਨਿਆਂਪਾਲਿਕਾ ਹੈ ਉਹਦਾ ਅਪਮਾਨ ਹੈ। ਉਸ ਗੱਲ ਦੀ ਅਸੀਂ ਕੜੇ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ। ਔਰ ਅੱਜ ਦਾ ਜਿਹੜਾ ਰੋਸ ਧਰਨਾ, ਜਿਹੜਾ ਕਿ ਇੱਕ IPS ਅਫਸਰ, ਜਿਹੜਾ ਕਿ ਇੱਕ ਦਲਿਤ ਸਮੁਦਾਇ ਨਾਲ ਸੰਬੰਧ ਰੱਖਦਾ ਸੀ ਹਰਿਆਣੇ ਦੇ ਵਿੱਚ, ਉਹਨੇ ਪਿਛਲੀ ਦਿਨੀਂ ਆਤਮ ਹੱਤਿਆ ਕਰ ਲਈ। ਉਹ ਵੀ ਇੱਕ ਐਦਾਂ ਦੀ ਚਾਲ ਸੀ ਕਿ ਜਿਹੜੇ ਲੋਕ ਜਾਤੀਵਾਦ ਦੇ ਵਿੱਚ ਵਿਸ਼ਵਾਸ ਰੱਖਦੇ ਆ, ਉਹਨਾਂ ਨੂੰ ਮਾਨਸਿਕ ਤੌਰ ਤੇ ਉਹਨਾਂ ਨੂੰ ਇੰਨਾ ਪ੍ਰਤਾੜਿਤ ਕੀਤਾ ਕਿ ਉਹਨਾਂ ਨੂੰ ਆਖਰਕਾਰ ਆਪਣੀ ਜਾਨ ਤੋਂ ਹੱਥ ਧੋਣਾ ਪਿਆ। ਔਰ ਇਸ ਕਰਕੇ ਅੱਜ ਅਸੀਂ ਸਾਰੇ ਸਮਾਜ ਨੂੰ, ਜਿਹੜੇ ਵੀ ਲੋਕ ਸਾਡੇ ਕਲਰਕ ਤੋਂ ਲੈ ਕੇ DC, ਜੱਜ ਜਾਂ ਜਿੰਨੇ ਵੀ ਅਹੁਦਿਆਂ ਤੇ ਪਹੁੰਚੇ ਆ, ਉਹਨਾਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਸੀਂ ਵੀ ਜਿੰਨੇ ਵੀ ਦਫ਼ਤਰਾਂ ਦੇ ਵਿੱਚ ਆਪਣੀ ਗੋਲਬੰਦੀ ਰੱਖੋ। ਜੋ ਬਾਬਾ ਸਾਹਿਬ ਨੇ ਤੁਹਾਨੂੰ ਮੂਲ ਮੰਤਰ ਦਿੱਤਾ ਸੀ, ਪੜ੍ਹੋ, ਜੁੜੋ ਔਰ ਸੰਘਰਸ਼ ਕਰੋ। ਜੁੜਨਾ ਬਹੁਤ ਜ਼ਰੂਰੀ ਆ, ਤਾਂ ਹੀ ਅਸੀਂ ਇਸ ਸੋਚ ਦੇ ਖਿਲਾਫ ਜਿੱਤ ਪ੍ਰਾਪਤ ਕਰ ਸਕਦੇ ਹਾਂ। ਜੈ ਭੀਮ, ਜੈ ਭਾਰਤ।
ਭਾਰਤ ਦੀ ਨਿਆਂ ਪ੍ਰਣਾਲੀ ਨੂੰ ਆਜ਼ਾਦ ਰੱਖਣ ਵਾਸਤੇ ਪੂਰੇ ਭਾਰਤ ਦੇ ਵਕੀਲ, ਜੱਜ ਤੇ ਰਿਟਾਇਰ ਜੱਜ ਜਿਹੜੇ ਹੈ, ਉਹਨਾਂ ਨੂੰ ਇਸ ਵਾਸਤੇ ਏਕਤਾ ਕਰਨੀ ਚਾਹੀਦੀ ਹੈ। ਜੋ ਗਵਈ ਦੇ ਸਾਹਿਬ ਦੇ ਨਾਲ ਚਲਦੀ ਅਦਾਲਤ ਦੇ ਵਿੱਚ ਇਹ ਅਪਮਾਨਜਨਕ ਘਟਨਾ ਵਾਪਰੀ ਹੈ, ਜੇ ਅਦਾਲਤ ਦੀ ਉੱਚਤਾ ਨੂੰ ਕਾਇਮ ਰੱਖਣਾ, ਜੇ ਅਦਾਲਤ ਦਾ ਸਤਿਕਾਰ ਰੱਖਣਾ, ਲੋਕਾਂ ਨੂੰ ਇਨਸਾਫ ਦਿਵਾਉਣਾ, ਤਾਂ ਅਜਿਹਾ ਨਹੀਂ ਵਾਪਰਨਾ ਚਾਹੀਦਾ।
ਜਦੋਂ ਭਾਰਤ ਦੇ ਵਿੱਚ ਇੱਕ ਰਾਜਾ, ਉਦੋਂ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ। ਜਦੋਂ 543 ਰਾਜ ਕਰਨ ਵਾਲੇ ਹੋ ਗਏ, ਉਦੋਂ ਇਹ ਵਖਰੇਵੇਂ ਜਿਹੜੇ ਉਹ ਪੈਦਾ ਹੋ ਗਏ। ਸੋ ਮੈਂ ਬੇਨਤੀ ਕਰਨਾ ਆਪ ਜੀ ਦੇ ਮਾਧਿਅਮ ਦੇ ਰਾਹੀਂ, ਜੇ ਅਦਾਲਤਾਂ ਨੂੰ ਇਹ ਸਤਿਕਾਰਯੋਗ ਥਾਵਾਂ ਤੇ ਰੱਖਣਾ ਤੇ ਲੋਕਾਂ ਨੂੰ ਨਿਆਂ ਦਿਵਾਉਣਾ, ਤੇ ਸਭਨਾਂ ਨੂੰ ਇਕਜੁੱਟ ਹੋ ਕੇ ਅਦਾਲਤਾਂ ਦਾ ਸਤਿਕਾਰ ਜਿਹੜਾ ਉਹ ਬਰਕਰਾਰ ਰੱਖਣ ਵਾਸਤੇ ਜਿਹੜਾ ਉਹ ਸੰਘਰਸ਼ ਕਰਨਾ ਪਏਗਾ। ਧੰਨਵਾਦ ਜੀ।